ਭਾਰ ਤਾਂ ਬਹੁਤ ਹੀ ਗਰਮੀ ਆ ਭਗਵਾਨੇ ਕਿੱਥੋਂ ਆਈਆਂ ਸਸਜੀ ਬਾਜ਼ਾਰ ਗਈ ਸੀ ਪਕੀਜ਼ਦਾਰੀ ਕਰਕੇ ਲੈ ਕੇ ਆਈਆਂ ਦੇਖੋ ਕੱਪੜੇ ਵੀ ਲੈ ਕੇ ਆਈਏ ਛੂਟ ਲੈ ਆਂਦੇ ਆ ਹਾਂਜੀ ਆਹੋ ਹੁਣ ਤਾਂ ਪੁੱਤ ਦਾ ਵਿਆਹ ਵੀ ਆ ਗਿਆ ਹਾਂ ਬਸ ਉਸੇ ਦੇ ਇੰਦੇ ਤਿਆਰੀਆਂ ਚੱਲਦੀ ਹੋਈਆਂ ਚਲੋ ਵੈਸੇ ਹੁਣ ਸਾਰੇ ਘਰ ਦਾ ਮਾਹੌਲ ਬਦਲ ਜਾਣਾ ਤੂੰ ਵੀ ਸੱਸ ਬਣ ਜਾਵੇਂਗੀ ਚੱਲ ਤੇਰੀਆਂ ਵੀ ਜ਼ਿੰਮੇਵਾਰੀਆਂ ਥੋੜੀਆਂ ਘਟ ਜਾਣਗੀਆਂ ਸਾਰਾ ਦਿਨ ਕੰਮ ਕਰਨ ਲੱਗੇ ਰਹਿਣੀ ਆ ਹਾਂ ਇਹ ਤਾਂ ਹੈ ਅੱਛਾ ਚਲੋ ਤੁਸੀਂ ਬੈਠੋ ਤੇ ਮੈਂ ਤੁਹਾਡੇ ਲਈ ਚਾਹ ਬਣਾ ਦਿਆ ਵਾਂ ਹਾਂ ਹਾਂ ਬਣਾ ਲਿਆ ਸਤਿ ਸ਼੍ਰੀ ਅਕਾਲ ਭੈਣ ਜੀ ਹਾਂ ਜੀ ਸਤਿ ਸ਼੍ਰੀ ਅਕਾਲ ਭੈਣ ਜੀ ਵਧਾਈਆਂ ਬਹੁਤ-ਬਹੁਤ ਪਤਾ ਲੱਗਾ ਸੀ ਮੁੰਡੇ ਦਾ ਵਿਆਹ ਰੱਖ ਦਿੱਤਾ ਤੇ ਤੁਸੀਂ ਵੀ ਹੁਣ ਸੱਸਾਂ ਵਾਲੇ ਗੁਣ ਸਿੱਖ ਲਓ ਕਿ ਨੋਨ ਕਿੱਦਾਂ ਦਾ ਬੁਰਾ ਖਣਾ ਨਾ ਨਾ ਭੈਣ ਜੀ ਨੋ ਨਹੀਂ ਧੀ ਬਣਾ ਕੇ ਰੱਖੂੰਗੀ ਮੈਂ ਤੇ ਚੰਗਾ ਫਿਰ ਫੇਰ ਮਿਲਦੇ ਆਪਾਂ ਮੈਂ ਨਾ ਗੁਰਦੁਆਰਾ ਸਾਹਿਬ ਚੱਲੀ ਸੀ ਮੱਥਾ ਟੇਕਣ ਤੇ ਤੁਸੀਂ ਵੀ ਹੁਣ ਸਸਾਂ ਵਾਲੇ ਕੋਣ ਸਿੱਖ ਲੋਕ ਤੇ ਲੋਕਾਂ ਦਾ ਬੁਰਾ ਖੜਾ ਮੈਂ ਸੇ ਹੁਣ ਸਾਰੇ ਘਰ ਦਾ ਮਹੌਲ ਬਦਲ ਜਾਣਾ ਤੂੰ ਇਹ ਸਭ ਸੰਭਾਲ ਦੇਣੀ ਚੱਲ ਤੇਰੀਆਂ ਵੀ ਜ਼ਿੰਮੇਵਾਰੀਆਂ ਥੋੜੀਆਂ ਘਟਾ ਦਾਂਗੇ ਨਹੀਂ ਨਹੀਂ ਕੁਝ ਨਹੀਂ ਬਦਲੇਗਾ ਇਸ ਘਰ 'ਚ ਜਿਵੇਂ ਚੱਲਦਾ ਆਇਆ ਓਵੇਂ ਚੱਲੇਗਾ ਜਿਵੇਂ ਮੈਂ ਨਵੀਂ-ਨਵੀਂ ਆਈ ਸੀ ਵਿਆਹੀ ਤੇ ਮੇਰੀ ਸਾਸ ਨੇ ਮੇਰੇ ਤੇ ਸਾਰੀਆਂ ਜ਼ਿੰਮੇਵਾਰੀਆਂ ਪਾ ਦਿੱਤੀਆਂ ਸੀਗੀਆਂ ਮੈਂ ਆਪਣੀ ਨੋਨ ਨਾਲ ਇਸ ਤਰੀਕੇ ਨਹੀਂ ਕਰਾਂਗੀ ਭਗਵਾਨੇ ਫੋੜ ਤਾਰ ਸੋਈ ਛੱਡ ਦੇ ਹੁਣ ਤਾਂ ਘਰ ਚ ਬਹੂ ਰਾਣੀ ਵੀ ਆ ਗਈ ਐ ਦੇਦੇ ਥੋੜੀਆਂ ਜੀਆਂ ਜ਼ਿੰਮੇਵਾਰੀਆਂ ਬਹੂ ਰਾਣੀ ਨੂੰ ਵੀ ਹੁਣ ਤਾਂ ਦਿਖਾ ਦੇ ਸੱਸ ਵਾਲਾ ਰੋਬ ਨਹੀਂ ਜੀ ਦੇਖੋ ਘਰ ਚ ਕੁਝ ਨਹੀਂ ਬਦਲੇਗਾ ਠੀਕ ਹੈ ਪਹਿਲਾਂ ਮੇਰੇ ਦੋ ਬੱਚੇ ਡਿਊਟੀ ਜਾਂਦੇ ਸੀ ਤੇ ਮੈਂ ਸਵੇਰੇ ਉਹਨਾਂ ਦਾ ਖਾਣਾ ਬਣਾ ਦਿੰਦੇ ਸੀ ਅੱਛਾ ਹੁਣ ਦੋਹਾਂ ਦੀ ਜਗ੍ਹਾ ਤੇ ਤਿੰਨ ਚਲ ਜਿਆ ਕਰਨਗੇ ਤੇ ਮੈਂ ਉਹਨਾਂ ਦਾ ਖਾਣਾ ਬਣਾ ਦਿਆ ਕਰਾਂਗੀ ਮੈਂ ਨੋ ਨਹੀਂ ਧੀ ਸਮਝ ਕੇ ਲਿਆਈ ਆ ਉਹਨੂੰ ਭਗਵਾਨੇ ਬਹੁਤ ਵਧੀਆ ਸੋਚ ਆ ਤੇਰੀ ਵਾਕੇ ਤੇਰੀ ਇਸ ਸੋਚ ਨੂੰ ਸਲੂਟ ਆ ਬਹੂ ਰਾਣੀਏ ਪੁੱਤਰ ਇੱਕ ਕੱਪ ਚਾਹ ਦਾ ਤਾਂ ਬਣਾ ਦੇ ਮੇਰੇ ਲਈ ਬਣਾ ਦਿੰਨੀ ਆ ਡੈਡ ਜੀ ਦੇਖੋ ਜੀ ਮੁੰਡੇ ਦੇ ਵਿਆਹ ਤੋਂ ਪਹਿਲਾਂ ਜਦੋਂ ਮੈਂ ਕੋਈ ਕੰਮ ਵਿੱਚ ਬਿਜ਼ੀ ਹੁੰਦੀ ਸੀਗੀ ਤੇ ਉਦੋਂ ਤੁਹਾਡੀ ਚਾਹ ਕੌਣ ਬਣਾਉਂਦਾ ਸੀ ਉਦੋਂ ਮੈਂ ਆਪ ਹੀ ਬਣਾਉਂਦਾ ਸੀ ਤੇ ਫੇਰ ਹੁਣ ਕੀ ਹੋ ਗਿਆ ਹੁਣ ਵੀ ਅਸੀਂ ਸੱਸ ਨੂੰ ਸਵੇਰ ਦੇ ਕੰਮ ਲੱਗੀਆਂ ਹੋਈਆਂ ਆ ਤੇ ਕੀ ਹੁਣ ਨਹੀਂ ਤੁਸੀਂ ਚਾਹ ਦਾ ਕੱਪ ਬਣਾ ਸਕਦੇ ਇੱਕ ਆਪ ਬਣਾ ਲੈਣਾ ਮੈਂ ਇੱਥੇ ਕਿਹੜੀ ਗੱਲ ਆ ਕੋਈ ਨਹੀਂ ਮੈਂ ਤੇਰੇ ਲਈ ਵੀ ਬਣਾਉਣਾ ਤਾਂ ਮੈਂ ਨੋਹ ਰਾਣੀ ਲਈ ਬਣਾ ਦਿੰਨਾ ਹਮ ਮੈਂ ਹੁਣੇ ਜਾ ਬਣਾ ਕੇ ਲਿਆਉਣਾ ਕਰੋ ਕੰਮ ਕੋਈ ਨਹੀਂ ਤੁਸੀਂ ਹਾਂ ਪ੍ਰੀਤ ਅ ਮੇਰੇ ਕੱਪੜੇ ਪ੍ਰੈਸ ਕਰ ਦੇ ਮੈਂ ਜਾਣਾ ਯਾਰ ਮੇਟ ਹੋ ਰਿਹਾ ਗਰਲਸਨ ਪੁੱਤ ਤੇਰੇ ਵਿਆਹ ਤੋਂ ਪਹਿਲਾਂ ਤੇਰੇ ਕੱਪੜੇ ਕੌਣ ਪ੍ਰੈਸ ਕਰਦਾ ਸੀਗਾ ਮੈਂ ਆਪ ਹੀ ਕਰਦਾ ਸੀ ਆਪ ਹੀ ਕਰਦਾ ਸੀ ਨਾ ਤੇ ਫਿਰ ਹੁਣ ਕੀ ਹੋ ਗਿਆ ਬੇਟਾ ਆਪਣਾ ਕੰਮ ਛੋਟਾ ਛੋਟਾ ਆਪ ਕਰਿਆ ਕਰੋ ਨੋਨ ਨੂੰ ਹੋਰ ਵੀ ਬਹੁਤ ਜ਼ਿਆਦਾ ਕੰਮ ਹੈਗੇ ਆ ਘਰ 'ਚ ਉਹ ਕੋਈ ਵੇਰਲੀ ਨਹੀਂ ਰਹਿੰਦੀ ਘਰ 'ਚ ਸਾਰਾ ਦਿਨ ਕੋਈ ਗੱਲ ਨਹੀਂ ਮੈਂ ਹੁਣ ਵੀ ਆਪ ਹੀ ਕਰ ਲੈਣਾ ਮੈਨੂੰ ਕੋਈ ਪ੍ਰੋਬਲਮ ਨਹੀਂ ਕੋਈ ਨਹੀਂ ਮੈਂ ਰੋਜ਼ ਆਪਣੇ ਕੱਪੜੇ ਆਪ ਹੀ ਪ੍ਰੈਸ ਕਰ ਲਿਆ ਕਰਾਂਗਾ। ਹਾਂਜੀ। ਹਾਂਜੀ। ਮੰਮੀ ਦਾ ਸੁਭਾ ਕਿੰਨਾ ਚੰਗਾ ਆ। ਕਿੰਨਾ ਘਹਿ ਰੱਖਦੇ ਆ ਮੇਰਾ, ਕਿੰਨਾ ਪਿਆਰ ਕਰਦੇ ਆ ਮੈਨੂੰ। ਅ ਫਰੀਦ ਜੀ ਮੰਮੀ ਇਹਦਾ ਸੁਭਾਰ ਚੰਗਾ ਹੈ ਹੀ ਆ। ਨਾਲ ਤੂੰ ਹੀ ਉਹਨਾਂ ਨਾਲੋਂ ਓਡੇ ਚੰਗੇ ਬਣ ਕੇ ਰਹਿਣਾ। ਜਿੰਨਾ ਉਹ ਪਿਆਰ ਕਰਦੇ ਆ ਤੂੰ ਉਹਨਾਂ ਤੋਂ ਡਬਲ ਕਰਨਾ ਆ। ਹਾਂ। ਹਾਂ ਬੇਟਾ ਕੀ ਕਰਦੀ ਸੀਗੀ? ਮੰਮੀ ਮੈਂ ਟੀਵੀ ਦੇਖਣੀ ਆ। ਅੱਛਾ। ਇਦਾਂ ਕਰ ਤੇਰੇ ਭਾਬੀ ਨਾ ਕਿਚਨ ਵਿੱਚ ਕੰਮ ਕਰਦੇ ਪਏ ਆ ਤੇ ਜਾ ਉਹਨਾਂ ਦਾ ਖਾਣਾ ਬਣਾਉਣ ਵਿੱਚ ਨਾ ਉਹਨਾਂ ਦੀ ਹੈਲਪ ਕਰ ਜਾ ਕੇ ਮੰਮੀ ਭਾਬੀ ਹੈਗੀ ਆ ਉਹਨਾਂ ਨੇ ਆਪੇ ਹੀ ਕਰ ਲੈਣਾ ਦੇਖ ਪੁੱਤ ਜਦੋਂ ਮੈਂ ਪਹਿਲਾਂ ਕੰਮ ਕਰਦੀ ਸੀ ਤਾਂ ਉਦੋਂ ਵੀ ਤਾਂ ਤੂੰ ਮੇਰੀ ਹੈਲਪ ਕਰਦੀ ਸੀ ਨਾ ਕਿਚਨ ਵਿੱਚ ਹਾਂਜੀ ਤੇ ਹੁਣ ਵੀ ਬੇਟਾ ਹੁਣ ਉਹਦੀ ਹੈਲਪ ਕਰ ਜਾ ਕੇ ਠੀਕ ਹੈ ਜੇ ਅੱਜ ਤੂੰ ਉਹਦੀ ਹੈਲਪ ਕਰੇਂਗੀ ਤੇ ਉਹਨੂੰ ਚੰਗਾ ਲੱਗੂਗਾ ਜੇ ਉਹਨੂੰ ਚੰਗਾ ਲੱਗੂਗਾ ਤਾਂ ਤਾਂ ਹੀ ਤੁਹਾਡਾ ਰਿਸ਼ਤਾ ਬੇਟਾ ਹੋਰ ਜ਼ਿਆਦਾ ਗੂੜਾ ਹੋਏਗਾ ਤੇ ਇਸ ਚੀਜ਼ ਦੇ ਨਤੀਜੇ ਤੁਹਾਨੂੰ ਆਉਣ ਵਾਲੇ ਸਮੇਂ 'ਚ ਨਜ਼ਰ ਆਣਗੇ ਠੀਕ ਹੈ ਤੁਹਾਡਾ ਸਬੰਧ ਹੋਰ ਜਿਆਦਾ ਮਜ਼ਬੂਤ ਹੋਵੇਗਾ ਠੀਕ ਹੈ ਜਾਓ ਹੁਣ ਉਹਦੇ ਨਾਲ ਹੈਲਪ ਕਰੋ ਜਾ ਹਾਂਜੀ ਮੰਮੀ ਹਾਂ ਪਤਾ ਤੁਸੀਂ ਇੱਥੇ ਇਹ ਕੀ ਪਾ ਕੇ ਲਿਆਇਓ ਕੋਲੀ ਵਿੱਚ ਮੰਮੀ ਜੀ ਤੇਲ ਆਇਆ ਇਸ ਕੋਲੀ ਦੇ ਵਿੱਚ ਵਿਆਹ ਤੋਂ ਪਹਿਲਾਂ ਨਾ ਹਰ ਐਤਵਾਰ ਮੈਂ ਆਪਣੇ ਮੰਮੀ ਦੇ ਵਾਲਾਂ 'ਚ ਤੇਲ ਲਾਉਂਦੀ ਹੁੰਦੀ ਸੀ ਅੱਛਾ ਤੇ ਫਿਰ ਕੀ ਸੋਚਦੇ ਹੋ ਖੜੇ ਇੱਥੇ ਨਗਾਦੋ ਆਪਣੀ ਇਸ ਮਾਦੇ ਵਾਰਾਂ ਵਿੱਚ ਤੇਲ ਕਿਉਂਕਿ ਇਸ ਘਰ ਵਿੱਚ ਕੁਝ ਨਹੀਂ ਬਦਲੇਗਾ ਇਹ ਜ਼ਿੰਦਗੀ ਬਹੁਤ ਸੋਹਣੀ ਏ ਮੈਂ ਵੇਖੀ ਇਸ ਦੇ ਚਿਹਰੇ ਚੋਂ ਜਿਵੇਂ ਕੋਈ ਚੰਨ ਨਜ਼ਰ ਆਵੇ ਸਿਆ ਕਾਲੇ ਹਾਂਜੀ ਦੋਸਤੋ ਕਿੱਦਾਂ ਦੀ ਲੱਗੀ ਅੱਜ ਦੀ ਇਹ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ ਤੇ ਅੱਜ ਦੀ ਵੀਡੀਓ ਵਿੱਚ ਅਸੀਂ ਦੱਸਣ ਦੀ ਕੋਸ਼ਿਸ਼ ਕੀਤੀ ਆ ਕਿ ਵੱਡਿਆਂ ਦੀ ਸਮਝਦਾਰੀ ਦੇ ਨਾਲ ਘਰ ਨੂੰ ਕਿਵੇਂ ਅਸੀਂ ਸਵਰਗ ਬਣਾ ਸਕਦੇ ਆ ਜਿਹੜੇ ਦੋਸਤਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਜਲਦੀ ਤੋਂ ਜਲਦੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਵੀਡੀਓ ਨੂੰ ਲਾਈਕ ਕਰੋ ਤੇ ਵਧੀਆ-ਵਧੀਆ ਕਮੈਂਟ ਕਰਨਾ ਨਾ ਭੁੱਲਣਾ ਥੈਂਕਸ ਫॉर ਵਾਚਿੰਗ ਬਾਏ